ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਭਾਜੀ ਨੂੰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਈ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਵੀਡੀਓ ਬਣਾਉਣ। ਪੰਜ ਨਗ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਪੰਜੇ ਨਗ ਜਿਹੜੀ ਮੱਝਾਂ ਸੂਈਆਂ ਸਵਾਈਆਂ ਹੋਣਗੀਆਂ, ਜਿਨ੍ਹਾਂ ਵਿੱਚ ਇੱਕ ਤੋਕੜ ਗੱਬਣ ਮੱਝ ਵੀ ਤੇ ਇੱਕ ਬੱਚੇ ਵਾਲੀ ਹੋਊਗੀ। ਡਿਟੇਲ ਸਾਰੀ ਆਪਾਂ ਭਾਈ ਉਹਨਾਂ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਗੱਲਬਾਤ ਕਰਦੇ ਆ ਭਾਈ ਨਾਲ, ਡਿਟੇਲ ਸਾਰੀ ਪੁੱਛਦੇ ਆ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਚੱਲਦੀ ਵੀਡੀਓ ਜਰੂਰ ਵੇਖਿਆ ਕਰੋ ਜੀ। ਬਾਈ ਗੁਰਵਰਿਆਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ਼੍ਰੀ ਹਾਂਜੀ ਹਾਂਜੀ, ਵਧੀਆ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ। ਹੋਰ ਠੀਕ ਠਾਕ?
ਹੋਰ ਰਿਕੁਐਸਟ ਬੇਨਤੀ ਇਹੋ ਹੀ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਆਪਣੇ ਤੋਂ ਹੋਣਗੇ ਜੀ ਪੰਜ ਨਗ ਅੱਜ।
ਜੀ।
ਆ ਮਹੀਂ ਨਵਾਤੀ ਨੂਤੀ ਹੋਵੇ ਤੇ ਸਾਰੇ ਪ੍ਰਿੰਟ ਨੀਲੀ ਰਾਵੀ ਦਾ ਜੀ। ਹੁਣ ਠੰਡ ਠੁੰਡ ਕਰਕੇ ਨਵਾਤੇ ਨਹੀਂ ਡੰਗਰ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਸੂਈ ਜੇ ਮਹੀਂ ਮਹੀਨੇ ਦੀ, ਮਗਰ ਹਾਂ, ਮਗਰ ਕੱਟੀ ਮਹੀਨੇ ਦੀ ਲਾ ਲੇ ਕੋਈ ਡੇਢ ਦੀ ਲਾ ਲੇ, ਆਪਦੀ ਸਮਝ ਵੇਖੇ ਜੀ।
ਇੱਕ ਮਹੀਨਾ ਹੋ ਗਿਆ ਸੀ ਹੈ ਆ ਜੇ ਕੱਟੀ ਮਗਰ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਸੱਤ ਲੀਟਰ ਦੁੱਧ ਜੇ ਪੱਕਾ, ਦੁੱਧ ਅੱਠ ਆ, ਸੱਤ ਲਾਵੇ ਕੋਈ।
ਲਓ ਜੀ, ਸੱਤ ਲੀਟਰ ਮੌਜੂਦਾ ਤਿਆਰ ਹੈ ਜੀ। ਹਾਂਜੀ, ਸੱਤ ਲੀਟਰ ਮੰਨ ਕੇ ਸੌਦਾ ਕਰ ਲਿਓ ਕੋਈ ਭੈਣ ਭਰਾ ਨੂੰ।
ਭਾਜੀ ਠੰਡ ਆ, ਡੰਗਰ ਥਾਂ ਬਦਲੇ ਠੰਡ ਚ ਜੋ ਜਾਂਦਾ ਨਾ ਘੱਟ ਵੱਧ ਜਾਂਦਾ ਤੇਰਾ।
ਹਾਂਜੀ ਹਾਂਜੀ, ਵੱਧ ਜਾਂਦਾ ਵੱਧ ਜਾਂਦਾ।
ਹਾਂਜੀ ਹਾਂਜੀ, ਫਰਕ ਪੈ ਜਾਂਦਾ ਜੀ ਇਹ ਗੱਲ।
ਹਾਂਜੀ ਹਾਂਜੀ, ਯਾਰ ਦੋ ਚਾਰ ਨਾ ਪਹੂ ਟਿਕ ਜਾਏਗਾ ਤੇ ਫਿਰ ਦੁੱਧ ਕਰਾਉਂਦਾ ਪੂਰਾ।
ਬਾਕੀ ਅਡਰ ਕੁਆਲਿਟੀ ਬਹੁਤ ਚੰਗੀ ਹੈ ਤੇ ਹੈਗੀ ਵੀ।
ਹਾਂਜੀ ਹਾਂਜੀ, ਆਹ ਲਓ ਦੋਸਤੋ, ਅਜੇ ਹੁਣੇ ਹੀ ਤਕਰੀਬਨ ਪੰਜ ਸੱਤ ਮਿੰਟ ਹੀ ਹੋ ਗਏ ਆ ਲਿਆਂਦੀਆਂ ਨੇ।
ਆ ਵੇਖੋ ਵੀ ਇੱਕ ਬੰਨੇ ਤੇ ਧਾਰੀ,
ਤੇ ਹਾਂਜੀ ਹਾਂਜੀ, ਫੇਸ ਕੁਆਲਿਟੀ ਕਰ ਲਿਓ ਚੈੱਕ, ਨੀਲੀ ਰਾਵੀ ਜੇ ਦੋਸਤੋ ਵੇਖ ਲਿਓ।
ਫੇਸ ਕੁਆਲਿਟੀ ਵੇਖੋ ਤੁਸੀਂ।
ਹਾਂਜੀ, ਤੇ ਇਹਦੀ ਵਰਿਆਮ ਸਿੰਘ ਜੀ ਅੱਜ ਕਿੰਨੇ ਚ ਹੈਗੀ ਆ ਪਹੁੰਚ?
ਹਾਂਜੀ, ਪਹੁੰਚ ਭਾਜੀ ਜਾਇਜ਼ ਹੀ ਆ ਜੀ, ਪਹੁੰਚ ਤੇ ਹੁਣ ਹਿਸਾਬ ਲਾਈਏ ਤੇ ਬਰਾਂਡਾ ਬਰਾਂਡਾ ਵਿਹਲਾ, ਗਾਹ ਤੋਂ ਮਾਲ ਹੀ ਨਹੀਂ ਆਉਂਦਿਆ ਮਹਾਰਾਜ ਦੀ ਮਿਹਰ ਨਾਲ ਡੰਗਰ ਵਿਕੀ ਜਾਂਦੇ ਨਾਲ ਨਾਲ ਭਾ।
ਅੱਛਾ
ਚਲੋ ਆਪਾਂ ਸੂਤਰ ਹੀ ਰੱਖੀਦਾ ਨਾ।
ਚਲੋ ਅੱਛਾ, ਕੋਈ ਗੱਲ ਨਹੀਂ, ਇਦਾਂ ਹੀ ਆ।
ਹਾਂਜੀ ਹਾਂਜੀ, ਕਰ ਦਈਏ ਪਝੱਤਰ ਚ ਪਹੁੰਚ, ਪਝੱਤਰ ਚ ਪਹੁੰਚ ਕਰੀਏ, ਪਝੱਤਰ ਚ।
ਜਿਹੜਾ ਕੋਈ ਭੈਣ ਭਰਾ ਆਵੇ ਉਹ ਫਿਰ ਉਹ ਵੀ ਚਲੋ ਤੋਂ ਖੁਸ਼ ਹੋ ਜਾਵੇ ਤੇ ਫੇਰ ਹੀ। ਹਾਂਜੀ ਕਰੋ ਕਰੋ ਜੀ, ਜ਼ਰੂਰ ਕਰੋਗੇ, ਜ਼ਰੂਰ ਕਰੋ।
ਹਾਂਜੀ, ਪੈਂਹਠ ਚ ਕਰੀਏ,
ਇਹ ਤੁਹਾਡੀ ਇੱਛਾ ਜੀ, ਜਿੰਨੇ ਮਰਜ਼ੀ ਕਰੋ, ਪਰ ਮਾਨਤਾਨ ਜਿੰਨਾ ਕਰਨਾ ਇੱਕ ਨਾ ਕਰਨਾ ਹੁੰਦੇ ਲੋ।
ਦਸ ਘਟਾਤਾ ਇੱਕ ਹੀ ਛੋੜ ਹੋਣੀ ਜੇ ਸੌ ਰੁਪਈਆ।
ਹਾਂਜੀ,
ਤਰੇਹਠ ਹਜ਼ਾਰ ਚ ਪਹੁੰਚ ਹੋਣੀ ਜੇ ਸੌ ਕਿਲੋਮੀਟਰ ਦੀ।
ਤਰੇਹਠ ਹਜ਼ਾਰ ਚ ਹੈ ਨਾ ਜੀ?
ਹਾਂ, ਉਦਾਂ ਹੋਣੀ ਜੇ ਸੱਠ ਦੀ।
ਠੀਕ ਹੈ ਜੀ।
ਹਜ਼ਾਰ ਘੱਟ ਸੱਠ ਵਾਲਾ, ਪੰਜ ਸੌ ਘੱਟ ਵਾਲਾ ਫੋਨ ਉਹਨਾਂ ਲਾਵੇ।
ਠੀਕ ਹੈ ਜੀ, ਸੱਠ ਤੋਂ।
ਫਿਕਸ ਰੇਟ ਕਰਨਾ ਜੀ ਆਪਾਂ ਨੂੰ।
ਠੀਕ ਹੈ।
ਹਾਂਜੀ।
ਕੱਟੀ ਵੀ ਦੋਸਤੋ ਮਗਰ ਚੰਗੀ ਹੈ, ਵੇਖੋ ਰਾਜੀ ਹੈ।
ਪੰਜ ਹਜ਼ਾਰ ਦੀ ਤੇ ਭਾਜੀ ਮਗਰ ਕੱਟੀ ਆ, ਤੇ ਮੈਂ ਰਹੇ ਨਹੀਂ ਪਚਵੰਜਾ ਚ।
ਹਾਂਜੀ, ਤੇ ਪਿਓਰ ਮੁਰ੍ਹਾ ਨਸਲ ਦੀ।
ਜੇ ਆਪ ਕਰਾਉਣਾ ਕਿਰਾਇਆ ਲਾਉਣਾ ਉਹ ਤੇ ਸੱਠ, ਜੇ ਪਹੁੰਚ ਹਰ ਤੋਂ ਕਰਾਉਣੀ ਆ ਤੇ ਤਰੇਹਠ ਹਜ਼ਾਰ ਚ ਪਹੁੰਚ ਹੋਣੀ ਜੀ ਸੌ ਕਿਲੋਮੀਟਰ।
ਠੀਕ ਹੈ ਜੀ। ਆਹੋ ਜੀ, ਇਹ ਤੇ ਗੱਲ ਹੈਗੀ। ਹਾਂ, ਤਰੇਹਠ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ ਦੀ ਹੈ ਨਾ ਜੀ।
ਹਾਂਜੀ, ਦੁੱਧ ਅੱਠ ਜਾਂ ਸੱਤ ਲਾ ਲੇ, ਸੂਈ ਮਹੀਨੇ ਡੇਢ ਦੀ।
ਠੀਕ ਹੈ ਜੀ।
ਤੇ ਭਾਜੀ ਨੀਲੀ ਦੀ ਮਹੀਂ ਜੇ, ਨੀਲੀ ਦੀ ਮੈਂ ਤਾਂ ਨਵਾਤੀ ਹੋਵੇ ਤੇ ਚੌਵੇਂ ਖੁਰ ਧੋਤੇ
ਬਾਕੀ ਦੋਸਤੋ ਮੱਝ ਵੀ ਚੰਗੀ ਬਰੀਡ ਵਾਲੀ ਹੈ, ਨੀਲੀ ਰਾਵੀ ਦੇ ਵਿੱਚ ਇਹੋ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਬੱਗੀ ਮੁੱਛ ਸਾਰਾ ਕੁਝ ਐ ਪ੍ਰੋਪਰ ਭਾਰੀ ਵਾਲੀ ਆ ਮੱਝ।
ਆ ਲਓ ਜੀ, ਕਰ ਲਿਓ ਚੈੱਕ। ਤਰੇਹਠ ਹਜ਼ਾਰ ਦੇ ਵਿੱਚ ਇਹਦੀ ਸੌ ਕਿਲੋਮੀਟਰ ਤੱਕ ਦੀ ਪਹੁੰਚ ਅੱਜ ਦੀ ਹੋਊਗੀ ਜੀ।
ਆ ਵੇਖੋ
ਲਓ ਜੀ, ਕਰਿਓ ਚੈੱਕ ਦੋਸਤੋ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ ਜੀ, ਚੈੱਕ ਕਰ ਲਿਓ। ਲਓ ਜੀ ਵੇਖੋ।
ਭਾਜੀ, ਅੰਸਰਾਂ ਵਹਿੜਾਂ ਵਿਕਣ ਦੀਆਂ ਇਹਦੋਂ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ। ਬਾਕੀ ਦੋਸਤੋ ਅਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ ਹੈ। ਧਾਰਾਂ ਧੂਰਾਂ ਚਾਰੇ ਥਾਂ ਦੇ ਬਰਾਬਰ ਆਉਂਦੀਆਂ ਵੀਰੇ।
ਮੈਂ ਕਿਹਾ ਜੀ ਇੱਕ ਨੰਬਰ ਆਪਦੀ ਚੋ ਕੇ ਖੜੇ ਕੋ ਦੋ ਤਿੰਨ ਡੰਗ ਤਸੱਲੀ ਕਰੇ।
ਕਰਿਓ ਚੈੱਕ ਦੋਸਤੋ ਜਰੂਰ।
ਹਾਂਜੀ,
ਦੇਖੋ ਜੀ, ਨਾਲ ਲਓ ਜੀ,
ਬਾਕੀ ਜਿੱਥੇ ਖਿਲਾਰ ਦੋ।
ਵੇਖੋ ਜੀ, ਕਰ ਲਓ ਚੈੱਕ।
ਨੀਲੀ ਦੀ ਮਹੀਂ ਜੀ।
ਪਿਓਰ ਨੀਲੀ ਰਾਵੀ।
ਹਾਂਜੀ ਹਾਂਜੀ ਹਾਂਜੀ, ਨੀਲੀ ਦੀ ਮੈਂ ਨੀਲੀ ਦੀ ਮੈਂ ਤੇ ਉਦਾਂ ਦਸ ਹਜ਼ਾਰ ਰੁਪਇਆ ਵਾਧਾ ਵਾ।
ਲੈ ਜਾਓ ਜੀ। ਤੇ ਬੱਚਾ ਮਗਰ ਚੰਗਾ ਸੋਹਣਾ ਕੱਟੀ ਹੈ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ। ਸੱਤ ਲੀਟਰ ਦੁੱਧ ਜੀ ਮੌਜੂਦਾ ਤਿਆਰ ਮੌਕੇ ਦਾ, ਤਰੇਹਠ ਹਜ਼ਾਰ ਦੇ ਵਿੱਚ ਪਹੁੰਚ।
ਪਹਿਲੀ ਗੱਲ ਮੈਂ ਨਾ ਜੀ ਤੁਰਦੀ ਐ ਜਿਵੇਂ ਅਫਸਰ ਤੁਰਦਾ,
ਆ ਲਓ ਜੀ, ਵੇਖੋ ਜੀ। ਲਓ ਜੀ, ਕਰਿਓ ਚੈੱਕ, ਬਿਲਕੁਲ ਨਾਰਮਲ ਰੇਟ ਦੋਸਤੋ।
ਅਫਸਰ ਕੱਟੀ ਵਾਲਾ ਮੁੱਲ ਆ ਜੀ।
ਦੇਖੋ ਜੀ ਥਣਾਂ ਦੀ ਕੁਆਲਿਟੀ, ਸਪੇਸ ਕੋਈ ਆਪਣੇ ਚਾਰੇ ਥਣਾਂ ਦੇ ਵਿੱਚ ਬਹੁਤ ਨਿਖੜਵੇਂ, ਚਾਰੇ ਥਣ ਗੈਪ ਦੇ ਵਿੱਚ ਕੋਈ ਫੋਟ ਚਾਣ ਨਾਲ।
ਆ ਵੇਖੋ ਤੁਸੀਂ ਅਡਰ ਕੁਆਲਿਟੀ ਵੇਖੋ।
ਲਓ ਜੀ, ਕਰਿਓ ਚੈੱਕ।
ਲਓ
ਵੇਖੋ ਜੀ, ਸੱਜਰ ਮੱਝਾਂ ਨੂੰ ਜ਼ਿਆਦਾ ਅਡਰ ਤਿਆਰ ਕੀਤਾ ਜੀ ਕਰਮ ਵਾਲੀ।
ਤਰੇਹਠ ਹਜ਼ਾਰ ਚ ਪਹੁੰਚ ਉਦਾਂ ਸੱਠ ਹਜ਼ਾਰ ਦੀ।
ਹਾਂਜੀ, ਇਹਦੋਂ ਅੱਗੇ ਤੋਕੜ ਗੱਭਣ ਗਈ ਜੀ।
ਤੋਕੜ ਗੱਬਨ ਜੀ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਹੈ ਜੀ, ਸਾਢੇ ਚੌਂ ਦੀ ਕਹਿ ਕੇ ਦੇਣੀ ਆ।
ਲਓ ਜੀ, ਕਰਿਓ ਚੈੱਕ, ਬਹੁਤ ਡਿਮਾਂਡ ਹੈ। ਸਾਢੇ ਚਾਰ ਮਹੀਨੇ ਦੀ ਕਨਫਰਮ ਹੈਗੀ ਹੈ।
ਕੰਫਰਮ ਪੰਜਾਂ ਦੀ ਆਪਾਂ ਸਾਢੇ ਚੌਂ ਦੀ ਆਖਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਹੈ ਜੀ ਹੁਣ ਇਸ?
ਦੁੱਧ ਭਾਜੀ ਇਹਦੇ ਥੱਲੇ ਵੀ ਅੱਠ ਜਾਂ ਸੱਤ ਲਾਵੇ।
ਠੀਕ ਹੈ ਜੀ। ਤੇ ਇਹ ਸੂਆ ਕਿੰਨਵਾਂ ਸੂਈ ਹੁਣ?
ਸੂਆ ਭਾਜੀ ਗੱਲ ਏਦਾਂ ਵਾ ਵੀ ਸਿੰਗਾਂ ਦੇ ਹਿਸਾਬ ਨਾਲ ਆਪਦੀ ਭੈਣ ਭਰਾ ਕੋ ਵੰਡ ਲਾ ਲੇ।
ਹਾਂਜੀ,
ਉਦਾਂ ਭਾਜੀ ਦੂਜੇ ਤੀਜੇ ਦੀ ਗੱਭਣਿਆ ਗਾ, ਆਪਣੇ ਵੱਲੋਂ ਕੋ ਦਸਵੇਂ ਸੂਏ ਲਾ ਲੇ, ਆਪਾਂ ਨੂੰ ਨਹੀਂ ਕੁਛ ਇਸ ਗੱਲ ਦੀ।
ਤੀਜੇ ਸੂਏ ਤੇ ਗੱਭਣੇ ਮੂਰੇ ਨਾ। ਆਹ ਦੋਸਤੋ ਕਰਿਓ ਚੈੱਕ, ਵੇਖੋ ਥਣ, ਇਹਦੀ ਅਡਰ ਕੁਆਲਿਟੀ ਵੇਖੋ।
ਹਾਂਜੀ ਹਾਂਜੀ
ਆਹ ਸੱਜਰ ਮਹਿੰ ਦੀ ਤੇ ਇਹਦੀ ਇੱਕੋ ਜੀ ਬਰਾਬਰ ਜੀ ਅਡਰ ਕੁਆਲਿਟੀ ਚੈੱਕ ਕਰ ਲਓ।
ਹਾਂਜੀ, ਇਹ ਹਿਸਾਬ ਨਾਲ ਅੱਧ ਚਾਹੀਏ ਤੇ ਦੁੱਧ ਵੀ ਹੈਗਾ ਇਹਦੇ ਥੱਲੇ।
ਦੁੱਧ ਵੀ ਹੈਗਾ ਹੈ ਨਾ ਜੀ, ਸੱਤ ਲੀਟਰ ਦੁੱਧ ਮੌਜੂਦਾ ਤਿਆਰ ਹੈ।
ਹਾਂਜੀ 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 ਹਾਂਜੀ, ਅੱਠ ਆ ਜੀ ਸੱਤ ਲਾਵੇ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਇਹਦੀ ਪਹੁੰਚ ਕਿੰਨੇ ਚ ਹੈ ਜੀ?
ਇਹਦੀ ਪਹੁੰਚ ਇਹਦੀ ਕਰੀਏ ਤਿਹੱਤਰ ਚ।
ਕਰੋ ਜੀ, ਜ਼ਰੂਰ ਜ਼ਰੂਰ ਕਰੋ।
ਹਾਂਜੀ, ਨਹੀਂ ਇਸ ਵੇਲੇ ਦੁੱਧ ਵੀ ਉਹਨਾਂ ਇਹ ਤੇ ਭਾਜੀ ਆਈ ਵੀ ਅੱਧ ਚ ਆ ਹੈਂ,
ਆਹੋ ਜੀ, ਇਹ ਤੇ ਗੱਲ ਹੈਗੀ ਹੈ, ਇਹ ਤੇ ਗੱਲ ਹੈਗੀ ਹੈ।
ਬਰਾਬਰ ਜਾਣ ਦੋ ਜੀ।
ਕਿਹੜੀ?
ਇਹਦੇ ਵਿੱਚੋਂ ਵੀ ਤਰੇਹਠ ਹਜ਼ਾਰ ਦੀ ਪਹੁੰਚ, ਸੱਠ ਹਜ਼ਾਰ ਦੀ ਉਦਾਂ ਦੇਣੀ ਆ। ਜਿਹਨੇ ਲੈਣੀ ਸੱਠ ਦੀ ਉਹ ਫੋਨ ਲਾਵੇ, ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ,
ਦੂਜਾ ਦੂਜਾ ਭੈਣ ਭਰਾ ਆਪਦੀ ਵੀਡੀਓ ਆਪਣੀ ਵੇਖ ਕੇ ਤੇ ਬਾਜ਼ਾਰ ਵੇਖ ਲੇ।
ਠੀਕ ਹੈ ਜੀ।
ਹਾਂ,
ਲਓ ਜੀ, ਬਰਾਬਰ ਰੇਟ ਦੋਵਾਂ ਮੱਝਾਂ ਦਾ।
ਤਰੇਹਠ ਹਜ਼ਾਰ ਚ ਪਹੁੰਚ ਉਦਾਂ ਸੱਠ ਹਜ਼ਾਰ ਦੀ ਮਹੀਂ ਆਪਾਂ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਕਰ ਲਿਓ ਚੈੱਕ। ਜੇ ਕਿਸੇ ਵੀਰ ਨੇ ਜੋੜਾ ਖਰੀਦਣਾ ਤੇ ਪਹੁੰਚ ਕਰਾਉਣੀ ਤੇ ਇੱਕ ਲੱਖ ਛੱਬੀ ਹਜ਼ਾਰ ਚ ਹੋਊਗੀ। ਜੇ ਇਹ ਗੱਡੀ ਆਪਣੀ ਲੈਣੀ ਫਿਰ ਦੋ ਜੋੜੇ ਦਾ ਇੱਕ ਲੱਖ ਵੀਹ ਹਜ਼ਾਰ ਹੋਊਗਾ ਜੀ।
ਕਰਿਓ ਚੈੱਕ, ਪੰਜ ਮਹੀਨਿਆਂ ਦੀ ਗੱਭਣ ਕਨਫਰਮ ਚੈੱਕ ਪਾਸ।
ਪੰਜਾਂ ਦੀ ਗੱਭਣ ਆ ਜੀ, ਚੌਂ ਦੀ ਲਾਵੇ ਕੋਈ। ਬਾਕੀ ਮੈਂ ਬੜੀ ਕਰਮਾਂ ਵਾਲੀ ਜੇ, ਪੂਛ ਕਸਰਦੀ ਥੱਲੇ ਦੀ।
ਆਹ ਲਓ ਜੀ ਵੇਖੋ, ਆਹ ਦੋਸਤੋ ਵੇਖੋ, ਕੱਦ ਕਾਠ ਕਰ ਲਿਓ ਚੈੱਕ। ਦੁੱਧ ਵੀ ਸੱਤ ਲੀਟਰ ਮੌਜੂਦਾ ਤਿਆਰ ਹੈ ਜੀ।
ਦੁੱਧ ਅੱਠ ਆ ਜੀ, ਸੱਤ ਲਾਵੇ।
ਆ ਸੱਤ ਮੰਨ ਕੇ ਸੌਦਾ ਕਰ ਲਿਓ ਹੈ ਨਾ ਜੀ।
ਪੰਜਾਂ ਦੀ ਗੱਭਣ ਆ, ਸਾਢੇ ਚੌਂ ਦੀ ਲਾਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਬਿਲਕੁਲ ਨਾਰਮਲ ਰੇਟ।
ਤਰੇਹਠ ਹਜ਼ਾਰ ਚ ਪਹੁੰਚ, ਗੱਡੀ ਕੋ ਆਦ ਲਿਓ ਸੱਠ ਹਜ਼ਾਰ ਦੀ, ਦੁੱਧ ਵੀ ਨਾਲੇ ਤੇ ਨਾਲੇ ਗੱਭਣ।
ਆਹ ਵੇਖੋ ਜੀ, ਨਾਲ ਦੁੱਧ ਤੇ ਨਾਲ ਤੋਕੜ ਗੱਭਣ।
ਹਾਂਜੀ ਹਾਂਜੀ।
ਤੇ ਨਾਲ ਵੇਖੋ ਦੋਸਤੋ ਮੱਝ ਇੱਕ ਤਨਵਾਹ ਵੇਖੋ, ਪਿੱਠ ਪੁੜੇ ਦੀ ਚੜਾਈ ਸਿੰਗਲ ਹੱਡੀ ਦੀ ਮੱਝ ਦੀ ਫਿਰ ਵੇਖੋ।
ਮੈਂ ਨਾ ਸਰੀਰ ਦੀ ਤੇ ਬਹੁਤੀ ਕੋਰੀ ਆ ਤੇ।
ਹਾਂਜੀ, ਸ਼ੁਰੂਆਤ ਬਿਲਕੁਲ ਨਾਰਮਲ ਰੇਟਾਂ 'ਚ। ਜਿਹੜੀ ਮੱਝ ਜੋੜੇ 'ਚੋਂ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਰੇਟ ਦੋਵਾਂ ਦਾ ਸੇਮ ਹੋਊਗਾ। ਇਹ ਮੱਝ ਬੱਚੇ ਵਾਲੀ ਆ ਤੇ ਇਹ ਮੱਝ ਤੋਕੜ ਗੱਭਣੀ ਆ ਜੀ।
ਭਾਈ ਬਿਲਕੁਲ ਸਾਰੀਆਂ ਫਾਹੇ ਵੱਢ ਕੇ ਕਸਾਈ ਨਾ ਕਰੇ ਕੋਈ, ਫਿਕਸ ਰੇਟ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਮੱਝ ਲੈਣ ਤੋਂ ਪਹਿਲਾਂ ਆਪਦਾ ਕੋਈ ਟਰਾਈ ਕਰੇ, ਬਾਜ਼ਾਰ ਵੇਖੇ।
ਠੀਕ ਹੈ ਜੀ,
ਮੈਂ ਆਪਣੀ ਬਾਜ਼ਾਰ ਨਾਲੋਂ ਸਸਤੀ ਹੋਊਗੀ, ਪਰ ਆਪਦੇ ਟਰਾਈ ਕਰਕੇ ਆਵੇ। ਜਿਹੜਾ ਪਹਿਲੀ ਵਾਰੀ ਮੈਂ ਲੈਣ ਤੇ ਆਪਦਾ ਭੈਣ ਭਰਾ ਨਾਲ ਲਿਆਵੇ, ਆਪਦੀ ਨਰਖ ਪਰਖ ਕਰਕੇ ਕਰੇ।
ਠੀਕ ਹੈ ਜੀ। ਆਹ ਦੱਸੋ ਜੀ ਇਹਦੇ ਬਾਰੇ।
ਇਹ ਭਾਜੀ ਮਹੀਂ ਸੂਈ ਜੇ ਐਮ ਉਨੱਤੀ ਦੀ ਮਹੀਂ ਸੀ।
ਐਮ ਉਨੱਤੀ ਸੀਮਨ ਦੀ ਹੈ ਨਾ, ਖੁਦ ਆਪ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਦੁੱਧ ਇਸ ਲਈ ਹੈਗਾ ਜੇ ਮੈਂ ਥੱਲੇ ਨੌ ਦਸ ਲੀਟਰ, ਅੱਠ ਲੀਟਰ ਲੋਹੇ ਵਰਗਾ ਲਾ ਕੇ ਲਈ।
ਅੱਠ ਲੀਟਰ ਮੰਨ ਕੇ ਕੋਈ ਵੀ ਭੈਣ ਭਰਾ ਸੌਦਾ ਕਰ ਲੇ ਹੈ ਨਾ ਜੀ।
ਸੂਈ ਨੂੰ ਤਿੰਨ ਮਹੀਨੇ ਹੋਏ ਜੇ, ਢਾਈ ਤੇ ਇੱਕ ਮਹੀਨੇ ਦੀ ਬਣੀ ਵੀ ਆ।
ਠੀਕ ਹੈ ਜੀ। ਬਾਕੀ ਦੋਸਤੋ ਇਹ ਵੀ ਇਹ ਵੀ ਸਿੰਗਲ ਹੱਡੀ ਦੀ ਮੱਝ ਚੈੱਕ ਕਰ ਲਿਓ।
ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ, ਬਣੀ ਦੇ ਹਿਸਾਬ ਨਾਲ ਨਹੀਂ ਦੇਣੀ। ਹਾਂਜੀ ਹਾਂਜੀ। ਹੁਣ ਇਹੋ ਜੇ ਮੈਂ ਗੱਭਣ ਚੈੱਕ ਪਾਸ ਹੋ ਜੇ ਤੇ ਮੈਂ ਇਹਨੇ ਵੀ ਵੱਧ ਜਾਣਾ ਪੰਦਰਾਂ ਹਜ਼ਾਰ।
ਉਹ ਤਾਂ ਹੈਗਾ ਹੀ ਹੈ ਜੀ ਫਿਰ ਹੈ ਨਾ।
ਤੇ ਹੁਣ ਆਪਾਂ ਦੇਣੀ ਆ ਜੈ ਜੀ।
ਕਿੰਨੇ ਚ ਕਿੰਨੇ ਚ ਪਹੁੰਚ ਕਰਨੀ ਜੀ?
ਹਾਂਜੀ ਹੁਣ ਜੀ ਆਪ
ਹਾਂਜੀ ਦੱਸੋ ਜੀ ਵੀ ਜਾਇਜ਼ ਜਿਹਾ ਮੁੱਲ ਦਾ।
ਜੈ ਜੀ ਭਾਜੀ ਕਸਾਈ ਵਾਲਾ ਫੋਨ ਨਾ ਲਾਵੇ, ਸੌ ਰੁਪਇਆ ਛੋੜ ਹੋਣੀ ਜੀ।
ਹਾਂਜੀ ਹਾਂ ਹਾਂ,
ਹਾਂਜੀ ਤਰਵੰਜਾ ਚ ਪਹੁੰਚ, ਪੰਜਾਹ ਦੀ ਦੇ ਦਈਏ।
ਤਰਵੰਜਾ ਹਜ਼ਾਰ ਚ ਪਹੁੰਚ ਤੇ ਪੰਜਾਹ ਹਜ਼ਾਰ ਵੈਸੇ ਰੇਟ ਹੈ ਨਾ। ਜੇ ਕੋਈ ਗੱਡੀ ਆਪਣੀ ਲੈ ਕੇ ਇੱਥੇ ਆ ਗਿਆ ਹੈ ਨਾ, ਵੇਖ ਲਓ ਤੁਹਾਡੀ ਮਰਜ਼ੀ ਤੇ ਹੈਗੀ ਕਿ ਜੈਸ ਵੀ ਕੱਢ ਦਿਓ।
ਤੇ ਕਰਨਾ ਹੋਰ ਮਾਨਤਾਨ ਕਿ ਹੋਰ ਕਰਾਉਣਾ ਮਾਨਤਾਨ? ਦੋ ਹਜ਼ਾਰ ਛੱਡ ਦਾਂਗੇ ਹੋਰ, ਇਕਵੰਜਾ ਚ ਪਹੁੰਚ, ਗੱਡੀ ਕੋ ਆਪ ਲਿਓ, ਅੜਤਾਲੀ ਹਜ਼ਾਰ ਦੀ ਮਹੀਂ ਦੇਣੀ ਆਪਾਂ।
ਤਰਵੰਜਾ ਚ। ਹਾਂਜੀ ਲਓ ਜੀ, ਬਿਲਕੁਲ ਜਾਇਜ਼ ਰੇਟ ਹੈ ਨਾ, ਸਭ ਤੋਂ ਛੋਟਾ ਰੇਟ ਹੈ।
ਜਿਹਨੇ ਅੜਤਾਲੀ ਹਜ਼ਾਰ ਦੀ ਲੈਣੀ ਉਹ ਫੋਨ ਲਾਵੇ, ਤਸੱਲੀ ਕਰਕੇ ਖੜੇ, ਦੂਜਾ ਫੋਨ ਨਾ ਲਾਵੇ। ਸਭ ਤੋਂ ਛੋਟਾ ਜੀ।
ਲਓ ਜੀ ਕਰੋ ਜੀ, ਲਿਆਓ ਜੀ ਤੋਰੋ।
ਹਾਂਜੀ ਹਾਂਜੀ।
ਦੁੱਧ ਸੱਤ ਕਿਲੋ ਤਿਆਰ ਜੀ, ਅੱਠ ਕਿਲੋ ਲੋਹੇ ਵਰਗਾ ਦੁੱਧ ਬਾਈ ਕਹਿੰਦਾ ਤਿਆਰ ਆ।
ਅੱਠ ਕਿਲੋ ਲੋਹੇ ਵਰਗਾ ਹੋਊਗਾ।
ਇਹਦੀ ਪਹੁੰਚ ਹੋ ਗਈ ਜੇ ਇਕਵੰਜਾ ਹਜ਼ਾਰ ਜੀ।
ਇਕਵੰਜਾ ਚ ਪਹੁੰਚ, ਅੜਤਾਲੀ ਦੀ ਦੇਣੀ ਆ।
ਇਕਵੰਜਾ ਹਜ਼ਾਰ ਦੇ ਵਿੱਚ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਤੇ ਫੇਰ ਦੋਸਤੋ ਮਿਲਦੀ ਤੁਹਾਨੂੰ ਅੜਤਾਲੀ ਹਜ਼ਾਰ ਰੁਪਏ ਚ।
ਹਾਂਜੀ
ਅੱਠ ਲੀਟਰ ਮੌਜੂਦਾ ਦੁੱਧ ਤਿਆਰ ਹੈ ਤੇ ਕੋਈ ਮਹੀਨਾ ਡੇਢ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਉਹ ਜਿਹੜਾ ਕੋਈ ਵੀਰ ਖੜੂਗਾ ਉਹਦੀ ਕਿਸਮਤ ਹੈ ਜੀ ਅੱਗੇ।
ਮੈਂ ਨਾ ਜੀ ਇਹ ਤੇ ਫਿਕਸ ਰੇਟ ਜੀ।
ਲਓ ਜੀ ਕਰਿਓ ਚੈੱਕ ਦੋਸਤੋ। ਲਾ ਵੇਖੋ ਜੀ ਦੋਸਤੋ, ਰੇਟ ਬਿਲਕੁਲ ਛੋਟੇ ਛੋਟੇ ਤੋਕੜਾਂ ਮੱਝਾਂ ਵਾਲੇ ਰੇਟ ਸਾਰੇ ਸਿਰਫ ਬਿਲਕੁਲ ਜੀ।
ਲਓ ਜੀ, ਅੱਠ ਅੱਠ ਕਿਲੋ ਦੁੱਧ ਦੋਸਤੋ ਮੱਝਾਂ ਥੱਲੇ ਤਿਆਰ ਹੈ। ਰੇਟ ਵਾਲੇ ਪਾਸੇ ਆਈਏ ਤੇ ਰੇਟ ਬਿਲਕੁਲ ਜਾਇਜ਼, ਨਾਰਮਲ। ਲਓ ਜੀ ਵਰਿਆਮ ਸਿੰਘ ਜੀ, ਅੱਗੇ ਦੂਜੇ ਨੰਬਰ ਤੇ ਚੱਲੀਏ।
ਆ ਵੇਖੋ
ਵੇਖੋ ਜੀ ਇਹਦੀ ਅਡਰ ਕੁਆਲਿਟੀ ਕਰਮਾਲੀ। ਹਾਂਜੀ, ਨੀਲੀ ਰਾਵੀ ਦੀ ਝੋਟੀ ਹੈ ਨਾ ਜੀ,
ਭਾਜੀ, ਗਾੜੀ ਨੀਲੀ ਰਾਵੀ ਦੀ ਮਹੀਂ, ਝੋਟੀ ਇਹ ਪਹਿਲਾ ਸੂਆ, ਪਲੂਣ ਕੱਟੀ ਏ ਤੇ ਬੱਜ ਜਮਾਂਦਰੂ ਹੀ ਇਹਨੂੰ, ਅਗਲਾ ਥਣ ਤੱਲੜ ਜਿਹਾ ਚੱਲਿਆ ਹੀ ਨਹੀਂ ਆ।
ਪਹਿਲਾ ਸੂਆ ਸੂਈ ਹੈ ਨਾ ਜੀ। ਅੱਛਾ, ਅਗਲਾ ਬਹਿਣੀ ਵਾਲਾ ਪਾਸਾ, ਆ ਬਹਿਣੀ ਵਾਲਾ ਪਾਸਾ ਜਿਹੜਾ ਇਹਦਾ ਮੂਹਰਲਾ ਥਣ ਉਹ ਤਿਲ ਹੈ ਜਵੰਦਰੂ ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਉਹ ਅੱਠ ਕਿਲੋ ਦੁੱਧ ਤਿੰਨਾਂ ਥਣਾਂ ਚੋਂ ਚਵਾਉਣ ਡਈ ਹੈ ਨਾ ਜੀ,
ਤੇ ਦੁੱਧ ਇਸ ਵੇਲੇ ਵੀ ਅੱਠ ਕਿਲੋ ਜੀ। ਹਾਂਜੀ ਹਾਂਜੀ। ਸੂਈ ਜੇ ਕੋਈ ਮੰਨ ਲਓ ਮਹੀਨੇ ਡੇਢ ਦੀ, ਮਹੀਨੇ ਡੇਢ ਮਹੀਨੇ ਸੂਈ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਮਹੀਨੇ ਡੇਢ ਮਹੀਨੇ ਸੂਈ ਹੈ ਨਾ ਜੀ, ਮਿਲਦੀ ਪਹਾੜੇ ਤੇ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਇਹਦੀ ਵਰਿਆਮ ਸਿੰਘ ਜੀ ਅੱਜ ਕਿੰਨੇ ਚ ਪਹੁੰਚ ਹੋਊਗੀ?
ਭਾਈ ਜੇ ਤੇ ਝੋਟੀ ਦੇ ਥਣ ਹੁੰਦੇ ਚਵੇਂ, ਫਿਰ ਤੇ ਝੋਟੀ ਜਾਣੀ ਜਿਆਦੀ ਨਹੀਂ ਤੇ ਸੱਠ ਤੋਂ ਬਾਹਰ ਜਾਣੀ।
ਹਾਂਜੀ, ਸੱਠ ਤੋਂ ਬਾਹਰ ਜਾਣੀ। ਹਾਂਜੀ ਹਾਂਜੀ
ਹੁਣ ਤੁਹਾਨੂੰ ਪਤਾ ਵੀ ਬੱਜ ਲੱਗੀ, ਬੱਜ ਦੇ ਹਿਸਾਬ ਨਾਲ ਵਿਕਣੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵਰਿਆਮ ਸਿੰਘ ਜੀ।
ਭਾਈ ਜਾਇਜ਼ ਇਹਦਾ ਵੀ, ਇਹਦੀ ਵੀ ਪੂਰੇ ਇਕਵੰਜਾ ਚ ਪਹੁੰਚ।
ਹਾਂਜੀ, ਅੱਛਾ ਜੀ, ਬਰਾਬਰ ਰੇਟ ਦੋਵਾਂ ਦਾ।
ਗੱਡੀ ਕੋ ਆਪਦੇ ਲਈ ਅੜਤਾਲੀ ਹਜ਼ਾਰ ਦੀ ਮਹੀਂ ਦੇਣੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਜਮਾਂਦਰੂ ਤਿਲ ਬਹਿਣੀ ਵਾਲਾ ਪਾਸਾ ਮੋਹਰਲਾ ਥਣ ਦਾ, ਅੱਠ ਕਿਲੋ ਦੁੱਧ ਤਿਆਰ ਹੁਣ, ਤੇ ਜਿਹੜੀ ਪਹੁੰਚ ਹੈ ਇਹਦੀ ਅੱਜ ਦੀ ਵੀਡੀਓ ਦੇ ਵਿੱਚ ਇਕਵੰਜਾ ਹਜ਼ਾਰ ਰੁਪਏ ਦੀ ਪਹੁੰਚ ਦੀ ਹੋਊਗੀ। ਜੇ ਕੋਈ ਵੀਰ ਗੱਡੀ ਆਪਣੀ ਲਿਆ ਫੇਰ ਅੜਤਾਲੀ ਹਜ਼ਾਰ ਚ ਮਿਲਣੀ, ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਇਕਵੰਜਾ ਹਜ਼ਾਰ ਰੁਪਏ ਚ।
ਝੋਟੀ ਬੜੀ ਕੋਰੀ ਸੀ ਤੇ ਇੱਕ ਤੇ ਸਾਂਭੀ ਨਹੀਂ ਉਹਨਾਂ ਐਡੀ, ਤੇ ਇੱਕ ਭਾਜੀ ਜਮਾਂਦਰੂ ਦਾ ਲੜੇ।
ਜਮਾਂਦਰੂ ਤਿਲ ਹੈ ਨਾ ਜੀ।
ਮੈਂ ਨਾ ਨੀਲੀ ਜਾਉਂਦੀ ਤੇ ਬਿੱਲੀਆਂ ਅੱਖਾਂ।
ਆ ਲਓ ਜੀ, ਕਰਿਓ ਚੈੱਕ। ਠੀਕ ਹੈ ਜੀ।
ਹਾਂਜੀ।
ਥਣ ਹੈਗਾ ਵਾ ਕਿ ਨਹੀਂ ਹੈਗਾ? ਨਹੀਂ।
ਨਹੀਂ ਜੀ, ਉੱਕਾ ਹੀ ਬੰਦ ਆ, ਜਮਾਂਦਰੂ ਚੱਲਿਆ ਹੀ ਨਹੀਂ ਆ।
ਅੱਛਾ, ਉੱਕਾ ਹੀ ਬੰਦ। ਠੀਕ ਹੈ ਜੀ।
ਹਾਂਜੀ।
ਆ ਲਓ ਜੀ, ਕਰਿਓ ਚੈੱਕ। ਬਹੁਤ ਸੋਹਣੀ ਮੱਝ ਦੋਸਤੋ, ਸੂਆ ਪਹਿਲਾ ਸੂਈ ਹੈ, ਝੋਟੀ ਨੀਲੀ ਰਾਵੀ। ਹਾਂਜੀ ਵਰਿਆਮ ਜੀ।
ਗਾੜੀ ਭਾਜੀ ਜਫਰਾਬਾਦ ਦੀ ਮਹੀਂ ਜੀ।
ਜਫਰਾਬਾਦੀ ਹੈ ਨਾ ਜੀ, ਜਫਰਾਬਾਦੀ ਵੱਡੇ ਸਿੰਗਾਂ ਵਾਲੀ।
ਹਾਂ ਹਾਂਜੀ ਹਾਂਜੀ।
ਆ ਲਓ ਜੀ, ਕਰਿਓ ਚੈੱਕ।
ਦੁੱਧ ਹੈਗਾ ਜੀ ਨੌ ਦਸ ਲੀਟਰ, ਅੱਠ ਕਹਿ ਕੇ ਦੇਣੀ, ਲੋਹੀ ਮਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ
ਅੱਠ ਕਿਲੋ ਦੁੱਧ ਹੈ ਨਾ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਭਾਜੀ ਸੂਈ ਨੂੰ ਹੋ ਗਏ ਆ ਕੋਈ ਢਾਈ ਤਿੰਨ ਕੁ ਮਹੀਨੇ।
ਅੱਛਾ, ਇਹਨੂੰ ਟੀਕਾ ਟੂਕਾ ਭਰਿਆ ਅੱਗੇ?
ਟੀਕਾ ਭਰਿਆ ਨਹੀਂ ਜੀ, ਮੱਝ ਬੋਲੀ ਅੱਜ, ਹੁਣ ਆਪਾਂ ਭਰਾ ਦੇਣਾ। ਹਾਂਜੀ ਹਾਂਜੀ ਹਾਂ ਹਾਂ।
ਠੀਕ ਹੈ, ਹੀਟ ਚ ਆ ਗਈ ਹੈ ਨਾ ਜੀ। ਠੀਕ ਹੈ ਜੀ। ਤੇ ਇਹਦੀ ਪਹੁੰਚ ਕਿੰਨੇ ਚ ਹੋਊਗੀ ਜੀ?
ਹੈਗੀ ਹਰ ਵਰੇ ਜੀ। ਇਹਦੀ ਤਰਵੰਜਾ ਚ ਪਹੁੰਚ ਜਾ, ਗੱਡੀ ਆਪਦੇ ਲਈ ਪੰਜਾਹ ਹਜ਼ਾਰ ਪੂਰੇ ਦੇਣੀ।
ਪੂਰੇ ਪੰਜਾਹ ਹਜ਼ਾਰ ਦੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ।
ਕਰਦੇ ਨੂੰ ਕੁਛ ਨਹੀਂ ਹੁੰਦਾ। ਉਹ ਨਹੀਂ ਨਹੀਂ ਜੀ, ਗੱਡੀ ਕੋ ਆਪਦੇ ਲਈ ਪੂਰੇ ਪੰਜਾਹ।
ਤਰਵੰਜਾ ਹਜ਼ਾਰ ਰੁਪਏ ਦੀ ਦੋਸਤੋ ਪਹੁੰਚ, ਦੁੱਧ ਅੱਠ ਨੌ ਕਿਲੋ ਤਿਆਰ। ਆਹ ਲਓ, ਕਰਿਓ ਚੈੱਕ। ਜੇ ਕੋਈ ਵੀਰ ਗੱਡੀ ਆਪਣੀ ਲੈ ਫੇਰ ਪੰਜਾਹ ਹਜ਼ਾਰ ਚ। ਲਓ ਜੀ, ਵੇਖੋ ਜੀ ਜਫਰਾਬਾਦੀ ਮੱਝ ਦੀ ਦੋਸਤੋ, ਬੈਕ ਸਾਈਡ ਤੋਂ ਚੈੱਕ ਕਰੋਗੇ ਤੇ ਤੁਹਾਨੂੰ ਦੂਜਾ ਤੀਜਾ ਦੂਜਾ ਤੀਜਾ ਸੂਆ ਜਾਪੂਗੀ। ਸਿਰਫ ਥੋੜਾ ਜਿਹਾ ਸਿੰਗ ਖੁੱਲਾ ਵਾ ਤੇ ਬਾਕੀ ਮੱਝ ਹੀਟ ਚ ਆਈ ਹੈ। ਟੀਕਾ ਅੱਜ ਵੀਰ ਕਹਿੰਦਾ ਭਰਾ ਦੇਣਾ ਇਹਨੂੰ। ਲਓ ਜੀ, ਵੇਖੋ ਜੀ, ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ। ਪੰਜ ਨਗ ਤੁਹਾਨੂੰ ਦਿਖਾਤੇ ਆ, ਨੀਲੀ ਰਾਵੀ ਵੀ ਦੋ ਮੱਝਾਂ, ਇੱਕ ਮੱਝ ਤੋਕੜ ਗੱਭਣ ਤੇ ਇੱਕ ਮੱਝ ਬੱਚੇ ਵਾਲੀ ਆ। ਪ੍ਰੋਪਰ ਡਿਟੇਲ ਸਾਰੀ ਵੀਡੀਓ ਦੇ ਵਿੱਚ ਦੱਸਤੀ ਆ, ਕੱਲਾ ਕੱਲਾ ਨਗ ਤੁਹਾਨੂੰ ਤੋਰ ਕੇ ਦਿਖਾਤਾ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ ਭਾਜੀ ਉਹਨਾਂ ਦਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਫੋਨ ਨੰਬਰ ਆਪਾਂ ਬੋਲਿਆ ਨਹੀਂ ਸ਼ੁਰੂ ਚ, ਚੇਤਾ ਭੁੱਲ ਗਿਆ।
ਕੋਈ ਨਹੀਂ, ਹੁਣ ਬੋਲ ਦਿਓ, ਚਲਾ ਲਾਂਗੇ ਸਕਰੀਨ ਤੇ, ਕੋਈ ਨਹੀਂ।
ਹਾਂਜੀ, ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ,
ਦੂਜਾ ਨੰਬਰ ਜੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ,
ਬਾਕੀ ਹੱਥ ਜੋੜ ਕੇ ਇਹੋ ਬੇਨਤੀ ਆ, ਵੀਡੀਓ ਪਰਿਵਾਰ 'ਚ ਬਹਿ ਕੇ ਵੇਖੋ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ।
ਠੀਕ ਹੈ ਜੀ, ਤਸੱਲੀ ਕਰਕੇ ਹੈ ਨਾ ਜੀ।
ਹਾਂਜੀ, ਨਾ ਵੀ ਕਿਸੇ ਵੇਲੇ ਫੋਨ ਚੁੱਕੀਏ, WhatsApp ਦੋਵਾਂ ਨੰਬਰਾਂ ਤੇ ਅਵੇਲੇਬਲ, ਅਗਲਾ ਮੈਸੇਜ ਕਰੇ, ਉਸੇ ਵੇਲੇ ਸਾਰੀ ਡਿਟੇਲ ਆ ਜਾਊ।
ਹਾਂਜੀ, ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਪਹਿਲੀ ਗੱਲ ਤੇ ਘਰੇ ਆਓ, ਤਸੱਲੀ ਕਰਕੇ ਖੜੋ। ਸਤਿ ਸ਼੍ਰੀ ਅਕਾਲ ਜੀ।